ਦੋਸਤੋ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਪੰਜਾਬੀ ਸੱਭਿਆਚਾਰ ਦਾ ਇੱਕ ਬਹੁਤ ਹੀ ਹੀਰਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਗੀਤਕਾਰ, ਜਿਸ ਨੇ ਹੁਣ ਤੱਕ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਹਜ਼ਾਰਾਂ ਹੀ ਗਾਣੇ ਪੰਜਾਬੀ ਸੱਭਿਆਚਾਰ ਨੂੰ ਦਿੱਤੇ ਨੇ ਅਤੇ ਵੱਖ ਵੱਖ ਵਧੀਆ ਚੋਟੀ ਦੇ ਸਿੰਗਰਾਂ ਨੇ ਉਸਦੇ ਗਾਣਿਆਂ ਨੂੰ ਗਾਇਆ ਵੀ ਹੈ। ਦੋਸਤੋ, ਮੇਰੀ ਮੁਰਾਦ ਹਰਬੰਸ ਸਿੰਘ ਜੰਡੂ ਲਿੱਤਰਾਂ ਵਾਲਾ। ਆਮ ਤੌਰ 'ਤੇ ਕਾਫੀ ਸਮਾਂ ਪਹਿਲਾਂ ਏ ਐਸ ਕੰਗ ਨੇ ਕਾਫੀ ਉਹਨਾਂ ਦੇ ਗਾਣੇ ਗਾਏ ਨੇ। ਉਸ ਟਾਈਮ ਏ ਐਸ ਕੰਗ ਕਾਫੀ ਮਸ਼ਹੂਰ ਸਿੰਗਰ ਹੋਇਆ ਕਰਦਾ ਸੀ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਗੀਤਕਾਰ ਜਿਸ ਨੇ ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਗੀਤਾਂ ਨੂੰ ਬਹੁਤ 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 ਦੇਣ ਦਿੱਤੀ ਹੈ, ਉਹ ਬੀਤੇ ਦਿਨੀਂ ਅਕਾਲ ਚਲਾਣਾ ਕਰ ਗਏ। ਪੰਜਾਬੀ ਇੰਡਸਟਰੀ ਨੂੰ ਬਹੁਤ ਉਸ ਚੀਜ਼ ਦੇ ਨਾਲ ਬਹੁਤ ਨਾ ਪੂਰਿਆ ਜਾਣ ਵਾਲਾ ਘਾਟਾ ਪਿਆ ਹੈ। ਦੋਸਤੋ, ਐਡੇ ਵਧੀਆ ਸਾਫ ਸੁਥਰੇ ਗੀਤ ਉਹਨਾਂ ਦੇ ਲਿਖੇ ਹੁੰਦੇ ਸੀ ਕਿ ਹਰ ਇੱਕ ਬੰਦਾ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਗਾਣੇ ਸੁਣ ਸਕਦਾ ਸੀ। Jazzy B, Gurlez Akhtar, A S Kang, Sukhjinder Shinda, Kamaljit Neeru, ਹੋਰ ਮੈਂ ਕਿਹਨਾਂ ਕਿਹਨਾਂ ਵਧੀਆ ਗਾਇਕਾਂ ਦੇ ਨਾਮ ਲਵਾਂ ਜਿਨ੍ਹਾਂ ਨੇ ਬਹੁਤ ਹੀ ਮਾਣ ਦੇ ਨਾਲ ਜੰਡੂ ਲਿੱਤਰਾਂ ਵਾਲੇ ਦੇ ਗਾਣੇ ਜਿਹੜੇ ਨੇ ਉਹ ਗਾਏ ਨੇ। ਸਾਡੇ ਲਈ ਸਾਡੇ ਲਈ ਵੀ ਇਹ ਪਹਿਲਾਂ ਬਹੁਤ ਹੀ ਮਾਣ ਮਹਿਸੂਸ ਕਰਦੇ ਸੀ ਅਸੀਂ, ਜਦੋਂ ਅਸੀਂ ਕਿਤੇ ਵੀ ਕੋਈ ਗਾਣਾ ਸੁਣਦੇ ਸੀ ਤਾਂ ਉਸ ਗਾਣੇ ਦੇ ਵਿੱਚ ਜੰਡੂ ਲਿੱਤਰਾਂ ਵਾਲਾ ਆਉਂਦਾ ਸੀ। ਉਸਨੇ ਜੰਡੂ ਜੰਡੂ ਨੂੰ ਇੱਕ ਅਜਿਹੇ ਮੁਕਾਮ 'ਤੇ, ਅੰਤਰਰਾਸ਼ਟਰੀ ਮੁਕਾਮ ਦੇ ਉੱਤੇ ਪਹੁੰਚਾ ਦਿੱਤਾ ਸੀ, ਜਿੱਥੇ ਹਰਬੰਸ ਸਿੰਘ ਜੰਡੂ ਲਿੱਤਰਾਂ ਵਾਲੇ ਜਿਹੜੇ ਗੀਤਕਾਰ ਸੀ, ਜਲੰਧਰ ਦੇ ਕੋਲੇ ਲਿੱਤਰਾਂ ਪਿੰਡ ਦੇ ਨੇੜੇ ਵਿੱਚ ਰਹਿੰਦੇ ਸੀ ਉਹ। ਅੱਜ ਕੱਲ੍ਹ ਕਾਫੀ ਲੰਬੇ ਸਮੇਂ ਤੋਂ ਉਹ ਇੰਗਲੈਂਡ ਵਿੱਚ ਹੀ ਰਹਿ ਰਹੇ ਸੀ।
ਸੋ ਦੋਸਤੋ, ਉਹਨਾਂ ਨੇ ਜੰਡੂ ਨੂੰ ਇੱਕ ਜੰਡੂ ਨਾਮ ਨੂੰ ਵੱਖਰੀ ਪਹਿਚਾਣ ਦਿੱਤੀ ਸੀ ਉਹਨਾਂ ਨੇ। ਅਸੀਂ ਵੀ ਜਿੱਥੇ ਕਿਤੇ ਜਾਂਦੇ ਸੀਗੇ ਤਾਂ ਸਾਨੂੰ ਵੀ ਲੋਕ ਜੰਡੂ ਲਿੱਤਰਾਂ ਵਾਲਾ ਹੀ ਕਹਿ ਕੇ ਬੁਲਾਉਣ ਲੱਗ ਗਏ ਸੀਗੇ, ਕਿਉਂਕਿ ਆਮ ਤੌਰ 'ਤੇ ਮੈਨੂੰ ਵੀ ਸਕੂਲ ਕਾਲਜ ਦੇ ਵਿੱਚ ਜੰਡੂ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਸੀਗਾ। ਤੋ ਜਿਹੜਾ ਕੋਈ ਹੋਰ ਮਿਲਦਾ ਸੀਗਾ, ਉਹ ਕਹਿੰਦੇ, ਅੱਛਾ ਇਹ ਜੰਡੂ ਹੈ ਜੀ, ਅੱਛਾ ਜੰਡੂ ਲਿੱਤਰਾਂ ਵਾਲਾ। ਮਤਲਬ ਐਡੀ ਵਧੀਆ ਉਹਨਾਂ ਨੇ ਪਹਿਚਾਣ ਬਣਾ ਦਿੱਤੀ ਸੀ ਜੰਡੂ ਦੇ ਨਾਮ ਦੀ। ਔਰ ਅੱਜ ਵੀ ਉਹਨਾਂ ਦੇ ਗਾਣੇ ਜਿਹੜੇ ਨੇ ਗੂੰਜਦੇ ਨੇ ਇੰਡਸਟਰੀ ਦੇ ਵਿੱਚ, ਉਹ ਲੋਕ ਬੜੇ ਮਾਣ ਦੇ ਨਾਲ ਸੁਣਦੇ ਨੇ। ਅਸੀਂ ਵੀ ਆਪਣੇ ਆਪ ਨੂੰ ਬੜੇ ਫਖਰ ਦੇ ਨਾਲ ਜੰਡੂ ਕਹਾਉਣ ਦੇ ਵਿੱਚ ਸਾਨੂੰ ਵੀ ਬੜਾ ਫਖਰ ਮਹਿਸੂਸ ਹੁੰਦਾ ਕਿ ਸਾਡੇ ਇੱਕ ਪਰਿਵਾਰ ਦੇ ਮੈਂਬਰ ਨੇ ਸਾਡਾ ਨਾਮ ਜਿਹੜਾ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹੁੰਚਾ ਦਿੱਤਾ। ਸੋ ਦੋਸਤੋ, ਬੜਾ ਦੁੱਖ ਹੋਇਆ ਜਦੋਂ ਉਹਨਾਂ ਦੀ ਅਕਾਲ ਚਲਾਣਾ ਕਰ ਜਾਣ ਦੀ ਖਬਰ ਪਹੁੰਚੀ ਆ। ਬਹੁਤ ਦੁੱਖ ਲੱਗਿਆ ਇਸ ਚੀਜ਼ ਨੂੰ। ਸਾਡੇ ਪੰਜਾਬੀ ਇੰਡਸਟਰੀ ਕੋਲੋਂ ਤਾਂ ਇੱਕ ਹੀਰਾ ਜਿਹੜਾ ਹੈ ਉਹ ਖੁੱਸ ਗਿਆ। ਪੰਜਾਬੀ ਗਾਣਿਆਂ ਦੀ ਇੰਡਸਟਰੀ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਦੋਸਤੋ, ਇਹ ਘਾਟਾ ਕਦੇ ਪੂਰਾ ਨਹੀਂ ਕੀਤਾ ਜਾ ਸਕਦਾ। ਜੰਡੂ ਲਿੱਤਰਾਂ ਵਾਲਾ ਆਪਣੇ ਗੀਤਾਂ ਰਾਹੀਂ ਹਮੇਸ਼ਾ ਅਮਰ ਰਹੇਗਾ ਔਰ ਲੋਕ ਉਸ ਨੂੰ ਉਹਦੇ ਗੀਤਾਂ ਰਾਹੀਂ ਹੀ ਸਦਾ ਯਾਦ ਕਰਦੇ ਰਹਿਣਗੇ। ਸੋ ਦੋਸਤੋ, ਇਹ ਅਫਸੋਸ ਦੀ ਗੱਲ ਆ ਸਾਡੇ ਵਾਸਤੇ ਕਿ ਸਾਡੇ ਜੰਡੂ ਲਿੱਤਰਾਂ ਵਾਲੇ ਜੀ ਅਕਾਲ ਚਲਾਣਾ ਕਰ ਗਏ, ਜਿਨ੍ਹਾਂ ਕਰਕੇ ਸਾਡੀ ਵੀ ਪੂਰੇ ਵਿਸ਼ਵ ਪੱਧਰ ਦੇ ਵਿੱਚ ਸਾਡੇ ਵੀ ਨਾਮ ਚੱਲਣ ਲੱਗ ਗਿਆ। ਜੰਡੂ, ਜੰਡੂ, ਜੰਡੂ ਇਹ ਹੋ ਗਈ ਸੀ ਸਾਰੇ ਪਾਸੇ। ਤੋ ਦੋਸਤੋ, ਬੜੇ ਅਫਸੋਸ ਦੀ ਗੱਲ ਹੈ। ਇੱਕ ਵਾਰ ਫੇਰ ਸਾਡੇ ਸਾਰੇ ਸਮਾਜ ਨੂੰ ਜੰਡੂ ਲਿੱਤਰਾਂ ਵਾਲੇ ਜੀ ਦੇ ਅਕਾਲ ਚਲਾਣਾ ਕਰ ਜਾਣ ਦੇ ਨਾਲ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਇਹ ਘਾਟਾ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਤੋ ਦੋਸਤੋ, ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਬਹੁਤ ਬਹੁਤ ਧੰਨਵਾਦ ਜੀ।